ਗੱਲ ਚਾਹੀਦੀ ਹੈ ਵੀ ਅਸੀਂ ਇੱਥੇ ਧਰਨੇ ਤੇ ਬੈਠੇ ਆ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾਗਾ। ਮੈਂ ਉੱਥੇ ਬੈਠੀ ਹਾਂ, ਮੈਨੂੰ ਇਹ ਦੱਸੋ 2 ਦਿਨ ਕਾਹਦੇ ਵਾਸਤੇ ਰਹਿੰਦੀ? ਵਹੀ ਤਿਆਰ ਹੁੰਦੀ, ਕੋਈ ਵਹੀ ਲਿਖਣੀ ਕਿ ਕੀ ਕਰਨਾ ਦੱਸੋ? 2 ਦਿਨ ਕਾਹਦੇ ਵਾਸਤੇ ਹੁੰਦੇ ਆ? ਅਸੀਂ ਇੱਥੇ ਬੈਠੇ ਹਾਂ 2 ਦਿਨ, 2 ਦਿਨਾਂ ਬਾਅਦ ਹਿਸਾਬ ਕਰ ਦੋ, ਅਸੀਂ ਬਹਿ ਜਾਂਦੇ ਹਾਂ। ਭੈਣ ਭਰਾਵਾਂ ਦੇ ਪੇਪਰ ਚੱਲੀ ਜਾਂਦੇ ਆ, ਪੇਪਰ ਛਡਾ ਕੇ ਬੈਠੇ ਆ ਪਿਓ ਦੇ ਨਿਆਂ ਵਾਸਤੇ।
ਸਾਡੇ ਤੇ ਜਮਾਂ ਹੀ ਤਰਸ ਨਹੀਂ ਆਉਂਦਾ ਕਿਸੇ ਨੂੰ, ਚਾਰੇ ਪਾਸੇ ਲੁੱਟ।
ਜਮਾ ਹੀ ਤਰਸ ਨਹੀਂ ਸਾਡੇ ਤੇ, ਪ੍ਰਸ਼ਾਸਨ ਨਹੀਂ ਸਾਥ ਦਿੰਦਾ। ਕਿਸੇ ਦੀ ਧੀ ਭੈਣ ਨਾਲ ਵੀ ਹੋ ਸਕਦਾ ਇਹ ਚੀਜ਼।
ਨਹੀਂ, ਉਹਦਾ ਦੇਖੋ, ਉਹਦਾ ਨਾ ਪਤਾ ਕੀ ਹੈ, ਹਿਸਾਬ ਕਿਤਾਬ ਤਾਂ ਤੁਹਾਡਾ ਆਪ ਚ ਕਰਨਾ ਪਊ ਨਾ, ਪ੍ਰਸ਼ਾਸਨ ਨੇ ਤਾਂ ਨਹੀਂ ਉਹਦੇ ਵਿੱਚ ਕਰਨਾ, ਉਹ ਤਾਂ
ਬੁੜੀਆਂ ਤਾਂ ਬਾਹਰੋਂ ਆਈ, ਸਾਰੀ ਕਮਾਈ ਸਾਡੀ ਜਾਂਦੀ ਹੈ।
ਫਿਰ ਤਾਂ ਹੀ ਬੈਠੇ ਆ
ਤੁਸੀਂ ਆਪ ਚ ਬੈਠ ਕੇ ਕਰਨਾ
ਹਾਂਜੀ,
ਜਦੋਂ ਕੋਈ ਕਰਦਾ ਹੀ ਨਹੀਂ ਸਾਥ।
ਪੈਣਾ ਨਾ।
ਅਸੀਂ ਤਾਂ 2 ਦਿਨ ਨਹੀਂ ਦਿੰਦੇ ਹੈਗੇ।
ਮੈਂ 2 ਮਿੰਟ ਗੱਲ ਕਰ ਸਕਦਾ?
ਹਾਂ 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 ਹਾਂ
ਮੈਂ ਵਿੱਚ ਸੀਗਾ ਜੀ, ਸਰਪੰਚ ਸਾਹਿਬ ਵੀ ਸੀਗੇ, ਸਾਰਾ ਸਾਹਿਬ ਹੋ ਗਿਆ ਸੀ ਉੱਥੇ ਜੀ।
ਹਾਂ ਹਾਂ।
ਪਤਾ ਕੀ ਹੈ ਜੀ, ਜਦੋਂ ਉਹੀ ਦੁਬਾਰੇ ਉਹੀ ਕਲਮਾਂ ਜਿਹੜੀਆਂ ਸਟੇਟਮੈਂਟ ਵਾਲੀਆਂ ਭਰੀਆਂ ਹੋਈਆਂ ਸਾਨੂੰ, ਉਹ ਵਿੱਚ ਅੜਾ ਦਿੰਦੇ।
ਸਾਡੀ ਸਟੇਟਮੈਂਟ ਕਢਾਈ ਗਈ ਬਿਨਾਂ ਸਾਡੀ ਕੰਸੈਂਟ ਤੋਂ।
ਸਟੇਟਮੈਂਟ ਲੈ ਨਹੀਂ ਸਕਦਾ ਨਾ ਇੱਕ ਦੂਜੇ ਦੀ, ਫਿਰ ਉਤੋਂ ਉਹ ਕਟਿੰਗ ਕਿਉਂ ਕੀਤੀ ਉਹਨੇ? ਜੇ ਚੋਰ ਹੈ ਤਾਂ ਹੀ ਉਹ ਕਟਿੰਗ ਕੀਤੀ ਹੈ।
ਸਾਡੀ ਸਟੇਟਮੈਂਟ ਕਢਾਈ ਜਦੋਂ ਜਮਾ ਕੇ ਸੀਗੇ, ਚਲੋ ਸਾਨੂੰ ਜੇ ਫਾਰਮ ਦੇ ਦਿਓ, ਅਸੀਂ ਕੋਈ ਕੇਸ ਦੇਖ ਲਾਂਗੇ।
ਕੋਰਟ ਦੀ ਤੇ ਜਿਹੜੀ ਆਈਡੀ ਵਾਲੀ ਆਉਂਦੀ ਹੈ ਜੀ।
ਜੇ ਫਾਰਮ ਮੰਗੇ, ਜੇ ਫਾਰਮ ਸਰਪੰਚ ਸਾਹਿਬ ਕੋਲੇ ਖੜਿਆ, ਕਹਿੰਦਾ ਮੈਂ ਤਾਂ ਦਿੰਦਾ ਨਹੀਂ, ਆਨਲਾਈਨ
ਅੱਛਾ, ਤੁਸੀਂ ਆਪਣੀ ਸਟੇਟਮੈਂਟ ਲੈਣੀ ਹੈ ਜੀ,
ਹਰ ਇੱਕ ਚੀਜ਼ ਤੋਂ ਜਵਾਬ,
ਕਢਾਓ ਜਿਵੇਂ ਮਰਜ਼ੀ ਕਰੋ।
ਉਹ ਤੁਹਾਤੋਂ
ਸਟੇਟਮੈਂਟ
ਹਰ ਇੱਕ ਚੀਜ਼ ਤੋਂ
ਫਾਰਮ
ਤੋਂ
ਜਵਾਬ।
ਭਰਾਉਂਦੇ ਕਿ ਨਹੀਂ ਜੀ ਸਟੇਟਮੈਂਟ ਲੈਣ?
ਸਾਡੀਆਂ।
ਸਟੇਟਮੈਂਟ ਮੈਨੂੰ ਦੱਸੋ।
ਵੈਸੇ ਦੇਖ ਲਓ 2 ਮਿੰਟ ਬਹਿ ਕੇ ਕੀ ਹੈ।
ਅਸੀਂ ਤਾਂ ਇਹ ਗੱਲ ਕਹਿੰਦੇ ਆ ਜੀ, ਵੇਖੋ ਗੱਲ ਇਹ ਹੈ ਵੀ ਕੱਲੀ ਕੱਲੀ ਗੱਲ ਦੀ ਤਸੱਲੀ ਕਰਾ ਦਾਂਗੇ।
ਫਿਰ ਅਸੀਂ ਬੈਠੇ ਹਾਂ, ਕਰਾ ਦਿਓ।
ਇਹਨਾਂ ਨੂੰ ਮੁਕਾ ਕੇ ਉੱਠਾਂਗੇ, ਜਦੋਂ ਬਹਿ ਕੇ ਕੁਛ ਮਰਜ਼ੀ ਹੋ ਜਾਏ, ਜਿਵੇਂ ਮਰਜ਼ੀ ਸਮਝੌਤਾ ਹੋਵੇ, ਸਮਝੌਤਾ ਕਰਾ ਕੇ ਉੱਠਾਂਗੇ। ਪਹਿਲੀ ਗੱਲ ਤਾਂ ਕਲਮਾ ਮਿਲਾਵਾਂਗੇ, ਦੂਜੀ ਗੱਲ ਜੇ ਨਾ ਹੋਊ ਤਾਂ ਭਾਈ ਸਹੁੰ ਸਿਫਤ ਤੇ ਜਾਂ ਜਿਵੇਂ ਪੰਚਾਇਤ ਦੇ ਚਾਹੇ ਉਹ ਠਹਿਰ ਤਾਂ ਜਾਓ ਬੱਲੀ, ਇੱਕ ਮਿੰਟ ਨਾ
ਨਹੀਂ, ਅਸੀਂ ਤਾਂ ਨਹੀਂ।
ਚਲੋ ਗੱਲ ਤਾਂ ਕਰ ਲਓ,
ਮੰਨਿਓ ਤੁਸੀਂ ਗੱਲ ਤਾਂ ਕਰ ਲੈਂਦੇ
ਗੱਲ
ਗੱਲ ਕਰ ਲਓ, ਗੱਲ
ਸਾਨੂੰ।
ਕਰ ਲੈਣ ਦਿਓ ਜੀ।
ਕਰਨ ਦਾ ਹੱਕ ਸਾਰਿਆਂ ਨੂੰ ਦਿਓ ਨਾ।
ਕੋਈ ਨਹੀਂ, ਕਰੋ ਕਰੋ, ਕੋਈ ਗੱਲ ਨਹੀਂ।
ਚਾਰ ਬੰਦੇ ਇਹ ਪੰਚਾਇਤ ਦੇ ਜਿਨ੍ਹਾਂ ਤੇ ਵਿਸ਼ਵਾਸ ਹੋਇਆ ਪਾ ਲੈਣਗੇ, ਚਾਰ ਬੰਦੇ ਉਹ, ਜਿਵੇਂ ਕੋਈ ਪੰਚਾਇਤ ਫੈਸਲਾ ਦੇ ਦੂ।
ਪੰਚਾਇਤ ਚ ਜੇ ਨਿਬੜ, ਤੁਸੀਂ ਜਵਾਬ ਦਿੱਤਾ ਨਾ ਖੁਦ, ਪੰਚਾਇਤ 'ਚ ਨਹੀਂ ਨਿਬੜਿਆ, ਦੱਸੋ ਫਿਰ।
ਨਹੀਂ, ਸਾਥੋਂ ਨਹੀਂ ਨਿਬੜਿਆ ਜੀ, ਫਿਰ ਅਸੀਂ ਤਾਂ ਹੁਣ ਨਿਬੜੂਗਾ ਸਰ ਜੀ ਇੱਕ ਗੱਲ।
ਹਾਂਜੀ, ਫਿਰ ਅਸੀਂ ਸਾਡੇ ਸਰਪੰਚ ਨੂੰ ਬੁਲਾ ਸਕਦੇ ਸੀ, ਅਸੀਂ ਬੁਲਾਇਆ, ਉਹ ਆਪਦੇ ਸਰਪੰਚ
ਨਹੀਂ, ਫਿਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਉਹ ਗੁੜੀਆ, ਮੈਂ ਉਹੀ ਗੱਲ ਕਰਦਾ, ਹੋਰ ਆਪਾਂ ਕਿਹੜੇ ਤਰੀਕੇ ਨਾਲ ਨਿਬੇੜਾਂਗੇ ਫਿਰ?
ਗੁੜੀਆ ਫਿਰ ਇਹ ਦੂਸਰੇ ਤਾਂ ਕਿਸੇ ਕੋਲ ਦੇਖੋ ਹੱਲ ਵੀ ਨਹੀਂ ਨਾ ਇਹ ਗੱਲ ਤਾਂ ਕਰੋ।
ਤੇ ਮੇਰਾ ਸਾਨੂੰ ਦੱਸ ਦੋ ਜੀ।
ਫਿਰ ਜੇ ਸਾਨੂੰ ਦੱਸ ਦੋ, ਸਰਪੰਚ ਸਾਹਿਬ ਕਹਿੰਦੇ ਮੈਥੋਂ ਬਾਹਰ ਹੈ ਗੱਲ,
ਇਹ ਕਹਿੰਦੇ ਸਾਥੋਂ ਬਾਹਰ ਐਸਐਸਪੀ ਕੋਲ
ਨਹੀਂ, ਫਿਰ ਹੋਰ ਆਪਾਂ ਦੇਖੋ,
ਅਸੀਂ ਕਿੱਥੇ ਜਾਈਏ,
ਅਸੀਂ ਕਿੱਥੇ
ਨਹੀਂ,
ਸਾਨੂੰ ਦੱਸ ਦੋ।
ਜਾਈਏ?
ਬਾਹਰ ਦਾ ਮਤਲਬ ਇਹ ਹੁੰਦਾ ਜੀ, ਇੱਕ ਧਿਰ ਮਾੜੀ ਜੀ ਪਿੱਛੇ ਹਟੇ, ਦੂਜੀ ਧਿਰ ਮਾੜੀ ਜੀ ਪਿੱਛੇ ਹਟੇ, ਫਿਰ ਤਾਂ ਸਰਪੰਚ ਕੁਝ ਕਰੇ। ਹੁਣ ਮੰਨ ਲਓ ਇਹਨਾਂ ਦੇ ਮੁਤਾਬਕ 23 ਲੱਖ ਰੁਪਏ ਨਿਕਲਦਾ, ਇਹ ਕਹਿੰਦੇ ਵੀ ਅਸੀਂ ਸੇਠਾਂ ਤੋਂ 23 ਲੱਖ ਰੁਪਏ ਲੈਣਾ, ਸੇਠ ਕਹਿੰਦੇ ਅਸੀਂ 15 ਲੱਖ ਇਹਨਾਂ ਤੋਂ ਲੈਣਾ। ਹੁਣ ਜੇ ਤਾਂ ਕਿਤੇ ਮੰਨ ਲਾ,
ਉਦੋਂ ਦਾ ਤਾਂ ਹੁੰਦਾ ਆਏ ਫਰਕ ਹੈ ਗੁੜੀਆ।
ਸਵਾਲ ਹੈ ਨਾ।
ਇੱਕ ਮਿੰਟ ਗੱਲ, ਜੇ ਤਾਂ ਹੁਣ ਇਹ ਕਹਿੰਦੇ ਵੀ 23 ਲੈਣਾ, ਸੇਠ ਕਹਿੰਦੇ ਹੁਣ ਵੀ ਅਸੀਂ 10 ਦੇਣਾ, ਫਿਰ ਤਾਂ ਲੈ ਮੈਂ ਚੀਰਾ ਦੇ ਦਾਂ 10 ਮਿੰਟਾਂ 'ਚ, ਠੀਕ ਹੈ। ਜਾਂ ਮੰਨ ਲਾ ਸੇਠ 15 ਮੰਗਦੇ, ਇਹ ਕਹਿਣ ਵੀ ਅਸੀਂ ਤਾਂ 5 ਦੇਣਾ, ਫਿਰ ਵੀ ਹੁਣ ਇੱਕ ਧਿਰ 23 ਮੰਗਦੀ, ਇੱਕ ਧਿਰ 15 ਮੰਗਦੀ ਹੈ, ਤੇ ਪਿੱਛੇ ਹਟਣ ਨੂੰ ਕੋਈ ਤਿਆਰ ਨਹੀਂ।
ਹੁਣ ਤੁਸੀਂ ਇਹ ਦੇਖੋ ਜੀ, ਮੇਰੇ ਇੱਕ
ਪਿੱਛੇ ਹਟਣ ਨੂੰ ਕੋਈ 5000 ਛੱਡਣ ਨੂੰ ਵੀ ਤਿਆਰ ਨਹੀਂ।
ਪ੍ਰਧਾਨ ਜੀ ਦੀ ਗੱਲ
ਨਹੀਂ, ਉਹ ਤਾਂ ਆਪਦਾ ਕਲਮ ਫੇਰਨ ਨੂੰ ਤਿਆਰ ਹੈ ਜੀ। ਉਹ ਤਾਂ ਕਿਹਾ ਨਹੀਂ ਆਪਣੇ ਪਹਿਲੇ ਦਿਨ,
ਮਿੰਟ ਮੇਰੀ ਗੱਲ ਸੁਣੋ ਜੀ।
ਉਹ ਤਾਂ ਹਿਸਾਬ ਕਿਤਾਬ
ਕਹਿੰਦਾ ਮੈਂ ਕਲਮ ਫੇਰ ਦੇਣਾ 15 ਲੱਖ ਤੇ।
ਮੈਂ ਹਿਸਾਬ ਕਰਨ ਆਈ ਸੀਗੀ, ਦੋਨਾਂ ਸਰਪੰਚਾਂ ਨਾਲ ਹਿਸਾਬ ਕਰਨ ਆਈ ਸੀ, ਕਹਿੰਦੇ ਕੁੜੀ ਮੇਰੀ ਦੁਕਾਨ ਤੇ ਨਾ ਵੜੇ, ਮੈਂ ਇੱਥੋਂ ਫੜ ਕੇ ਮੁੜ ਗਈ। ਫਿਰ ਉਸ ਤੋਂ ਬਾਅਦ ਹਿਸਾਬ ਦੀ ਗੱਲ ਹੋਈ, ਡੀਐਸਪੀ ਕੋਲ ਹੋਈ, ਪੰਚਾਇਤ ਵਿੱਚ ਹਿਸਾਬ, ਕਹਿੰਦਾ ਮੇਰੇ ਤਾਂ ਕਾਪੀ ਚੱਲੂ ਆਉਣ ਨੂੰ, ਕਹਿੰਦਾ ਮੈਂ ਆ ਜਾਊ, ਭਾਵੇਂ 10 ਵਾਰ ਸੱਦ ਲਓ, ਪਰ ਮੈਂ ਉਹ ਨਹੀਂ ਕਰਦਾ।
ਮੇਰੀ ਗੱਲ ਸੁਣੋਗੇ
ਮੈਂ
ਜਵਾਬ ਦੇਤਾ।
ਮਾੜੀ ਜੀ?
ਕੁੜੀ, ਇੱਕ ਮਿੰਟ ਹੀ ਹੁਣ ਗੱਲ ਕਰੀ ਜਾਂਦੇ ਆ। ਮੈਂ ਕੁੜੀ ਹੋ ਕੇ ਵੀ ਦਰਖਾਸਤ 'ਚ ਇੱਕ ਵਾਰ ਵੀ ਨਹੀਂ ਲਿਖਾਇਆ ਕਿ ਮੇਰੀ ਕੋਈ ਜਾਨ ਨੂੰ ਖਤਰਾ ਹੈ ਜਾਂ ਕੁਝ ਹੋਰ ਹੈ। ਇਹਨਾਂ ਨੇ ਇੱਕ ਦਰਖਾਸਤ ਦਿੱਤੀ ਪਹਿਲੀ, ਉਹ 'ਚ ਉਹਨੇ ਇਹ ਚੀਜ਼ ਲਿਖੀ ਹੈ ਵੀ ਮੈਂ 20 ਸਾਲ ਦੀ, ਉਹਨੂੰ 45 ਸਾਲ ਦੇ ਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੰਨੀ ਆ, ਵੀ ਫਿਰ ਕਿਵੇਂ ਨਿਬੇੜੀਏ, ਕਿਹਦੇ ਨਾਲ ਆ ਕੇ ਨਿਬੇੜੀ, ਜਦੋਂ ਇਹ ਤਾਂ ਕਹੀ ਜਾਂਦੇ ਦੁਕਾਨ 'ਚ ਨਾ ਵੜੇ ਤੇ ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੰਦੇ।
45 ਸਾਲਾਂ ਦੇ ਨੂੰ ਹਾਂ ਬੁੜੀਆਂ ਮਾਰ ਦੇਣਗੀਆਂ।
ਮੈਨੂੰ ਦੱਸੋ, ਪ੍ਰੂਫ ਕਰੇ ਮੈਂ ਕਿੱਥੇ ਜਾਨੋਂ ਮਾਰਨ ਦੀ।
ਅਸੀਂ ਕਹਿ ਸਕਦੇ ਹਾਂ, ਅਸੀਂ ਬੁੜੀਆਂ ਸੀ, ਬੰਦਾ ਸਿਰ ਤੇ ਨਹੀਂ ਸੀ, ਅਸੀਂ ਜਿੱਥੋਂ ਤੱਕ ਮਰਜ਼ੀ ਵਗ ਜਾਂਦੀਆਂ, ਪਰ ਹੱਕ ਸੱਚ ਤੇ ਆ।
ਅਸੀਂ ਬਹੁਤ ਕੁਝ ਕਹਿ ਸਕਦੇ ਹਾਂ ਸੀਗੀਆਂ, ਪਰ ਮੇਰਾ ਪਿਓ ਫੌਜ 'ਚ ਰਿਹਾ ਗਾ, ਉਹਨੇ ਹੱਕ ਸੱਚ ਦੀ ਲੜਨਾ ਸਿਖਾਇਆ ਸਾਨੂੰ, ਝੂਠੀਆਂ ਉਹ ਕਰਕੇ ਪੈਸੇ ਕਢਾਉਣੇ ਨਹੀਂ ਸਿਖਾਏ ਗਏ।
ਹਾਂ,
ਬਹੁਤ ਕਮਾਈ ਕਰਕੇ ਗਿਆ ਉਹ, ਤੇ ਅਸੀਂ ਇਹ ਚੀਜ਼ ਝੂਠ ਲਈ ਨਹੀਂ ਕਰ ਰਹੇਗੇ।
ਨਾ ਉਹਨੇ ਦਿਨ ਦੇਖੀ ਹੈ ਨਾ ਰਾਤ ਦੇਖੀ, ਅਸੀਂ ਪੰਜੇ ਪੰਜੇ ਲਵਾਂਗੇ।
ਸਾਡੇ ਕੋਲੇ
ਤੁਸੀਂ ਵੀ ਮੁਲਾਜ਼ਮ ਬੰਦੇ ਹੋ, ਤੁਹਾਨੂੰ ਵੀ ਪਤਾ।
ਤੁਸੀਂ ਮੈਨੂੰ ਟਾਈਮ ਦਿਓਗੇ ਭਾਈ 2 ਮਿੰਟ ਬੋਲਣ ਦਾ?
ਹਾਂਜੀ, ਬੋਲੋ ਜੀ, ਬੋਲੋ ਭਲਾ ਜੀ।
ਆ ਬੈਠੇ ਸਰਪੰਚ ਸਾਹਿਬ ਜਾਂ ਪਿੰਡ ਦੀ ਪੰਚਾਇਤ ਆ ਤੁਹਾਡੇ ਦੀ।
ਮੈਂ ਸਰ ਉਹੀ ਗੱਲ
ਐਸੀ ਕੋਈ ਗੱਲ ਨਹੀਂ, ਵੇਖੋ ਸਾਡੀਆਂ ਵੀ ਉਮਰਾਂ ਹੋ ਗਈਆਂ। ਮੈਂ ਤਾਂ ਇਹਨਾਂ ਨੂੰ ਇੱਕ ਗੱਲ ਪੁੱਛਣੀ ਸੀ ਨਹਿਰੂ ਕਹਿ ਨੂੰ, ਉਹ ਪੁੱਛ ਲਈ ਮੈਂ, ਦੱਸੂ ਤੁਹਾਨੂੰ। ਤੁਹਾਨੂੰ ਦੱਸੂ ਉਹ ਗੱਲ ਮੈਂ ਵੀ ਆਹ ਗੱਲ ਹੈ, ਸਾਡੇ 'ਚ ਇੱਕ ਗੱਲ ਹੁੰਦੀ ਹੈ, ਉਹ ਤੁਹਾਨੂੰ ਮੈਂ ਦੱਸੂ, ਤੁਸੀਂ ਮੰਨ ਜਾਓਗੇ ਉਸ ਗੱਲ ਨੂੰ।
ਠੀਕ ਹੈ ਜੀ।
ਸਮਝੇ ਗੱਲ ਕਿ ਨਹੀਂ? ਇਹ ਗੱਲ ਨਹੀਂ ਹੈ। ਬੁੱਧਵਾਰ ਦਾ ਟਾਈਮ ਜੇ ਤੁਸੀਂ ਦੇ ਸਕਦੇ ਹੋ ਤਾਂ ਦੇਖ ਲਓ, ਜੇ ਅੱਗਾ ਪਿੱਛਾ ਕਰਨਾ ਅੱਗਾ ਕਰ ਲਓ। ਮੇਰੀ ਗੱਲ ਤਾਂ ਸੁਣ ਲਓ।
ਚਲੋ ਇੱਕ ਮਿੰਟ ਦੀ ਗੱਲ ਹਾਂਜੀ।
ਗੱਲ ਤਾਂ ਸੁਣ ਲਓ। ਕਿਉਂ ਹੈ ਨਾ ਜੀ, ਹਿਸਾਬ ਜਿਹੜੇ ਪੁਰਾਣੇ ਆ ਹੁਣ 5 ਸਾਲਾਂ ਦੇ ਕੱਢਾਂਗੇ।
ਤੇ ਉਦਣ ਦੇ ਕਿਉਂ ਨਹੀਂ
ਜੇ ਉਹ ਗੱਲ ਤਾਂ ਸੁਣ ਲਓ ਬੇਟਾ, ਕੋਈ ਗੱਲ ਨਹੀਂ।
ਇੱਕ ਮਿੰਟ।
ਆਪਾਂ ਕੱਢ ਲਾਂਗੇ ਸਰਪੰਚ ਸਾਹਿਬ, ਮੈਂ ਤੁਹਾਨੂੰ ਦੱਸ ਦਿੰਦਾ, ਆ ਜਾਓ ਦੋ ਬੰਦੇ ਤੁਸੀਂ ਬਹਿ ਜਾਓ ਜਿਹੜੇ ਮਰਜ਼ੀ, ਆਪਾਂ ਬੈਠ ਕੇ ਗੱਲ ਕਰ ਲੈਣੇ ਤੁਹਾਡੇ ਨਾਲ। ਤੁਸੀਂ ਟਾਈਮ ਦੇ ਦਿਓ 2-4 ਦਿਨਾਂ ਦਾ, ਆਪਾਂ ਸਾਰਾ ਹਿਸਾਬ ਇਹਨਾਂ ਤੋਂ ਮੰਗੀ ਜਾਵਾਂਗੇ।
ਚਲੋ ਤੁਸੀਂ ਹੁਣ ਐਂ ਕਰੋ ਜੀ ਫਿਰ।
ਮੰਗੀ ਜਾਵਾਂਗੇ।
ਤੁਸੀਂ ਇੱਕ ਗੱਲ ਸੁਣੋ ਜਿਹੜੀ ਤੁਸੀਂ ਸੱਤ ਮੈਂਬਰੀ ਤੁਸੀਂ ਕਮੇਟੀ ਬਣਾਈ ਹੈ ਨਾ,
ਮੰਗੀ ਜਾਵਾਂਗੇ ਆਪਾਂ ਹਿਸਾਬ। ਆਪਾਂ ਦੇਖਾਂਗੇ।
ਹਾਂਜੀ।
ਤੁਸੀਂ ਮਾੜੀ ਰਾਏ ਉਹਨਾਂ ਨਾਲ ਤੋਂ ਰਾਏ ਕਰ।
ਹਾਂ, ਰਾਏ ਕਰੋ।
ਸਾਡੀ ਰਾਏ ਇਹੀ ਹੈ ਕਿਉਂਕਿ ਜਦੋਂ ਮੈਂ 5 ਮਹੀਨੇ ਸੜਕਾਂ ਤੇ ਰੁਲ ਰਹੀ ਸੀ, ਕੋਰਟ ਕਚਹਿਰੀਆਂ 'ਚ ਜਾ ਰਹੀ ਸੀ, ਡੀਐਸਪੀ ਕੋਲ, ਐਸਐਸਪੀ ਕੋਲ ਜਾ ਰਹੀ ਮੇਰੇ ਨਾਲ ਕੋਈ ਨਹੀਂ ਸੀ, ਮੈਂ ਇਕੱਲੀ ਜਾ ਰਹੀ ਸੀ, ਇਕੱਲੀ ਜਾਂਦੀ ਰਹੀ ਹੈ।
ਬੇਟਾ, ਤੁਸੀਂ ਸਾਡੇ ਕੋਲੇ ਆਏ ਆਉਣਾ ਸੀਗਾ। ਨਹੀਂ, ਕੋਈ ਗੱਲ ਨਹੀਂ,
ਉਹ ਆਏ, ਅਸੀਂ ਆਏ ਰੱਖਿਆ ਜੀ ਕੁਲਵਿੰਦਰ ਜੀ ਵੀ 100 ਠਹਿਰ
ਤੁਸੀਂ 15 ਲੱਖ ਲੈਣਾ ਸੀ।
ਮੈਂ ਤੈਨੂੰ ਐਂ ਕਿਹਾ ਸੀ, ਮੈਂ ਕਿਹਾ ਹੁਣੇ ਤੁਸੀਂ ਘੰਟੇ ਤੱਕ ਮੰਗਾ ਲਓ।
ਕੁਲਵਿੰਦਰ ਜੀ ਆਏ ਰੱਖਿਆ ਵੀ ਸੋਮਵਾਰ ਤੱਕ ਅਸੀਂ ਇਹਨਾਂ ਤੋਂ ਸਾਰਾ ਹਿਸਾਬ ਲੈ ਲਾਂਗੇ। ਉਦੋਂ ਬਾਅਦ ਜਿਹੜੇ ਬੰਦੇ ਦੇ ਉਹ ਠਹਿਰ ਤੇ ਗੁੜੀਆ, ਚਾਰ ਬੰਦੇ ਜਿਹੜੇ ਦੇਣਗੇ, ਅਸੀਂ ਉਹਨਾਂ ਨਾਲ ਪਹਿਲਾਂ ਇਕੱਠੇ ਹੋ
ਤਿਆਰੀ ਕਰਨਾ।
ਡਿਸਕਸ ਕਰਾਂਗੇ ਉਹਨਾਂ ਨਾਲ।
ਜਿਹੜਾ ਕੋਈ ਹਿਸਾਬ ਦਾ ਸਾਰਾ ਸਾਹਮਣੇ ਰੱਖ ਇਹ ਗੁੜੀਆ ਉਹਨਾਂ ਨੂੰ ਦੇ ਦੂਗੀ।
ਸਟੇਟਮੈਂਟਾਂ ਕਢਾ ਲਈਆਂ ਨਾ
ਕੱਲ ਜਾਂ ਪਰਸੋਂ ਤੇਰਾ
ਤੁਸੀਂ ਤਾਂ ਕਹਿੰਦੇ ਸੀ ਅਸੀਂ ਗੱਲ ਕਢਾ ਸਕਦੇ
ਅਸੀਂ ਉਹਦੇ ਭੋਰਾ ਵਿਸ਼ਵਾਸ ਨਹੀਂ ਸਾਨੂੰ ਤਾਂ, ਸਿੱਧੀ ਗੱਲ, ਉਹਦਾ ਭੋਰਾ ਵਿਸ਼ਵਾਸ
ਕੱਲ ਨੂੰ ਭੋਗ ਤੇ ਜਾਣਾ
ਕੱਲ ਨੂੰ ਤਾਂ ਬਾਹਲੇ ਬਿਜੀ ਹੈ ਜੀ।
ਨਹੀਂ, ਸਾਨੂੰ ਭੋਰਾ ਵਿਸ਼ਵਾਸ ਨਹੀਂ ਉਹ ਬੰਦੇ ਤੇ ਜੀ।
ਹੁਣ ਵੀ ਨਾ ਹੁਣ ਵੀ
ਅੱਜ ਰੱਖੋ ਜੀ।
ਅਸੀਂ ਰੁਕ ਜਾਂਦੇ ਹਾਂ। ਤੁਸੀਂ ਜ਼ਿੰਮੇਵਾਰੀ ਲੈਂਦੇ ਜੀ।
ਮਹਾ ਨਾ ਕਿਉਂ ਜੀ ਲੈਣਾ ਮੈਂ ਇਹਨਾਂ ਦੀ ਲਵਾਂਗੇ। ਸਰਪੰਚ ਬੈਠਾ, ਸਰਪੰਚ ਦੀ ਵੀ ਮੈਂ ਜਾਣਦਾ
ਉਹਨਾਂ ਨੇ 15 ਲੱਖ ਲੈਣਾ ਸੀਗਾ, ਉਹ ਸਰਪੰਚ ਨੂੰ ਲੈ ਕੇ ਕਿਉਂ ਨਹੀਂ ਅਸੀਂ ਕਿਵੇਂ ਸਾਡੇ ਸਰਪੰਚ ਦਰ ਦਰ ਫਿਰਦੇ
ਉਹਦੇ ਕਿਵੇਂ ਕਹਿੰਦਾ ਮੈਂ 15 ਲੱਖ ਦੇ ਲਖੀਰ ਮਾਰ ਦਿੰਨਾ। ਕੌਣ ਮਾਰ ਦੂ 15 ਲੱਖ ਦੇ ਲਖੀਰ?
ਕੌਣ ਮਾਰ ਦੂ ਲਖੀਰ?
ਕੋਈ ਗੱਲ ਨਹੀਂ ਬੇਟਾ, ਸਭ ਕੁਝ ਹੋਊਗਾ, ਇਹ ਗੱਲ ਨਾ ਹੋਵੇ।
ਸਭ ਕੁਝ ਅਸੀਂ ਬੈਠੇ ਆ।
ਪੁੱਛੋ, ਕਿਹਾ ਕਿ ਨਹੀਂ ਕਿਹਾ, ਉਹਨੂੰ ਪੁੱਛੋ।
ਉਹ ਪੁੱਛਾਂਗੇ ਜੀ, ਤੁਸੀਂ ਆਪਦੀ ਗੱਲਾਂ ਦੱਸ
ਪੁੱਛੋ ਕੁੜੀ ਨੇ ਕਿੱਥੇ ਧਮਕੀ ਦਿੱਤੀ ਹੈ? ਕੁੜੀ ਨੇ ਜਾਨੋਂ ਮਾਰਨ ਦੀ ਧਮਕੀ ਕਿੱਥੇ ਦਿੱਤੀ, ਪੁੱਛੋ।
ਤੁਸੀਂ ਨਾ ਜਿਹੜੀਆਂ ਗੱਲਾਂ ਹੈ, ਤੁਸੀਂ ਜਿਹੜੇ ਬੰਦੇ ਪੰਜ ਆਪਾਂ ਉਧਰੋਂ ਪਾਵਾਂਗੇ, ਉਹਨਾਂ ਨੂੰ ਸਾਰੀਆਂ ਗੱਲਾਂ ਦੱਸ ਦਿਓ, ਕੱਲੀ ਕੱਲੀ ਗੱਲ ਪੁੱਛ ਲੈਣੇ, ਕੱਲੀ ਕੱਲੀ ਗੱਲ ਦਾ ਜਵਾਬ।
ਪੁੱਛ ਲਓ ਹੁਣ, ਬੁਲਾ ਲਓ ਹੁਣ, ਕੀ ਆ, ਅਸੀਂ ਵੀ ਖੜੇ ਆਂਗੇ। ਮੈਂ ਕੁੜੀ ਹੋ ਕੇ ਖੜ ਕੇ ਬੋਲ ਰਹੀ ਆ, ਪੇਪਰ ਛੱਡੀ ਬੈਠੇ ਆ ਉੱਥੇ। ਸਾਰੇ ਨਾ ਆਪਦੇ ਬੱਚਿਆਂ ਦੀ ਪੜ੍ਹਾਈ ਦਾ ਹੁੰਦਾ, ਦੇਖੋ ਬੈਠੇ ਪੇਪਰ ਛੱਡ ਕੇ।
ਚਲੋ ਜੀ, ਤੁਸੀਂ ਉੱਥੇ ਬੈਠੋ
ਹੈਗੀ ਆ, ਗਲਤ ਨੂੰ ਗਲਤ ਕਹੋ, ਭਾਈਚਾਰਾ ਇੱਕ ਹੱਦ ਤੱਕ ਹੁੰਦਾ।
ਹੋ ਗਏ ਹਿਸਾਬ ਕਿਤਾਬ ਰੌਲਾ ਪਏ ਨੂੰ 5 ਮਹੀਨੇ ਹੋ ਗਏ ਨਾ, ਤੇ ਫਿਰ ਤੁਸੀਂ ਉਦੋਂ ਦੇ ਸੁੱਤੇ ਹੀ ਪਏ ਹੋ, ਮਤਲਬ ਉਦੋਂ ਬਾਅਦ ਸੌਂ ਗਏ?
ਕਿਸੇ ਨੂੰ ਕੀ ਸੁਪਨਾ ਆਉਂਦਾ ਹੈ?
ਕਿਉਂ ਨਹੀਂ ਹਿਸਾਬ ਕਿੰਨੇ ਵਾਰ ਕਿੰਨੇ ਵਾਰ
ਕਿਸੇ ਨੂੰ ਨਹੀਂ, ਕਿਸੇ ਨੂੰ ਸੁਪਨਾ ਆਉਂਦਾ ਵੀ ਇਹਨਾਂ ਦਾ ਕੋਈ ਆਪਸ ਵਿੱਚ ਸਾਡੇ ਕੋਲ ਤਾਂ ਜੇ ਕੋਈ ਆਊ ਤਾਂ ਹੀ ਪਤਾ ਲੱਗੂ ਨਾ।
ਕਿੰਨੇ ਵਾਰ ਅਸੀਂ ਆਏ ਆ, ਪੰਚਾਇਤ ਆਈ ਹੈ, ਸਾਰੇ ਆਏ ਤੁਹਾਡੇ ਕੋਲੇ ਆਈ ਆਈ।
ਇਹਨਾਂ ਕੋਲ ਆਈ ਹੈ, ਸਾਡੇ ਕੋਲ ਤਾਂ ਨਹੀਂ ਆਈ।